ਪ੍ਰਸਿੱਧ ਗਾਇਕ ਤੇ ਅਦਾਕਾਰ ਐਮੀ ਵਿਰਕ ਕਿਸੇ ਜਾਣ ਪਹਿਚਾਨ ਦੇ ਮੁਹਤਾਜ ਨਹੀਂ ਨਾਬਾਬਲਾਗ ਦੇ ਪਿੰਡ ਲੋਹਾਰਕਾ ਮਾਜਰਾ ਦੇ ਚੰਪਾਲ ਐਮੀ ਵਿਰਕ ਦੇ ਪਿਤਾ ਕੁਲਜੀਤ ਸਿੰਘ ਨੂੰ ਪਿੰਡ ਵਾਸੀਆਂ ਵੱਲੋਂ ਸਰਬਸਹਿਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਸਰਬਸਹਿਮਤੀ ਨਾਲ ਚੁਣੇ ਸਰਪੰਚ ਕੁਲਜੀਤ ਸਿੰਘ ਦੇ ਪਿੰਡ ਖੁਸ਼ੀਆਂ ਦਾ ਮਾਹੌਲ ਅਤੇ ਪਿੰਡ ਵਾਸੀਆਂ ਦਾ ਲੰਡੂਆਂ ਨਾਲ ਮੂੰ ਮਿੱਠਾ ਕਰਵਾ ਕੇ ਖੁਸ਼ੀ ਮਨਾਈ ਗਈ ਹੈ ਦੱਸ ਦਈਏ ਕਿ ਐਮੀ ਵਿਰਕ ਦੇ ਪਿਤਾ ਕੁਲਜੀਤ ਸਿੰਘ ਪਹਿਲਾਂ ਵੀ ਪਿੰਡ ਚ ਸਮਾਜ ਪਲਾਈ ਦੇ ਕਾਰਜ ਕਰਦੇ ਆ ਰਹੇ ਹਨ ਅਤੇ ਹੁਣ ਪਿੰਡ ਦੇ ਨਗਰ ਵੱਲੋਂ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਪਿੰਡ ਦਾ ਸਰਪੰਚ ਬਣਾ ਦਿੱਤਾ ਗਿਆ ਹੈ। ਇਸ ਮੌਕੇ ਉੱਥੇ ਐਮੀ ਵਿਰਕ ਦਾ ਪਰਿਵਾਰ ਖੁਸ਼ੀਆਂ ਮਨਾ ਰਿਹਾ ਹੈ। ਉੱਥੇ ਹੁਣ ਪਿੰਡ ਵਾਸੀ ਵੀ ਕਾਫੀ ਖੁਸ਼ ਉਖਾਈ ਦੇ ਰਹੇ ਹਨ ਕਿਉਂਕਿ ਪਿੰਡ ਲੋਹਾਰ ਮਾਜਰਾ ਐਮੀ ਵਿਰਕ ਦੇ ਨਾਮ ਨਾਲ ਮਸ਼ਹੂਰ ਹੋਇਆ ਸੀ। ਤੰਦੇਹੀ ਨਾਲ ਇਹ ਸੇਵਾ ਮੈਂ ਨਿਭਾਉਣੀ ਚਾਹੁੰਨਾ ਨਿਭਾਵਾਂਗਾ। ਕੀ ਮੇ ਆਯਾਮਾਂ ਦੇ ਵਿੱਚ ਤੁਸੀਂ ਉਹ ਤੇ ਪਿੰਡ ਦੇ ਮਨ ਚ ਆਇਆ ਮੇਰੇ ਮਨ ਚ ਕੋਈ ਨਹੀਂ ਆਇਆ ਪਿੰਡ ਨੇ ਮੈਨੂੰ ਸੇਵਾ ਦਿੱਤੀ ਇਹ ਮੇਰੇ ਮਨ ਦੀ ਇੱਛਾ ਨਹੀਂ ਇਹ ਵੀ ਮੈਂ ਸਰਪੰਚ ਬਣਿਆ ਸਰਪੰਚ ਮੇਰਾ ਪਿੰਡ ਹੈ ਮੈਂ ਕੋਈ ਸਰਪੰਚ ਨਹੀਂ ਸਰਪੰਚ ਪਿੰਡ ਹੈ ਕਿਸ ਤਰ੍ਹਾਂ ਦੇਖ ਦੋ ਤੁਹਾਡੇ بیٹے ਨਾਲ ਗੱਲ ਹੋਈ ਉਹਨਾਂ ਨੇ ਕੀ ਕਿਹਾ ਫਿਰ ਜੇ ਤੁਸੀਂ ਕੀ ਦੱਸਿਆ ਉਹਨਾਂ ਨੂੰ ਵੀ ਪਿੰਡ ਦੇ ਸਾਰੇ ਸਰਪੰਚ ਮੈਨੂੰ ਚੁਣਨਾ ਚਾਹੁੰਦੇ ਨੇ بیٹے ਨੇ ਵੀ ਪਿੰਡ ਦਾ ਧੰਨਵਾਦ ਹੀ ਕੀਤਾ ਜਿਉਂ ਜੋ ਪਿੰਡ ਨੇ ਸੇਵਾ ਦਿੱਤੀ ਪਿੰਡ ਨੂੰ ਉਹ ਆਪ ਆਨਵਾਵਾਂਗੇ ਪਿੰਡ ਨੂੰ ਨਾਲ ਲੈ ਕੇ ਜੋ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਕੋਈ ਗ੍ਰਾਂਟਾਂ ਆ ਗਰਾਉਣੀਆਂ ਆ ਉਹ ਪਿੰਡ ਜਿਵੇਂ ਜਿਵੇਂ ਲੱਗਣਗੀਆਂ ਲਾਵਾਂਗੇ ਜੇ ਕੋਈ ਵੱਧ ਘਾਟ ਹੋਏਗੀ ਤੋਂ ਆਪਦੇ ਕੋਲੋਂ ਪੁਰੀਆਂ ਕਰਾਂਗੇ ਮੈਦਾਨ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ ਜਿਹੜਾ ਅਥਪਾਕ ਏਕੇ ਦੇ ਵਿੱਚ ਜੋ ਪਿਆਰ ਏ ਉਹ ਕਿਤੇ ਨਹੀਂ ਮਿਲਦਾ ਜੋ ਏਕਾ ਹੋਵੇਗਾ ਉੱਥੇ ਸਭ ਕੁਝ ਹੀ ਹੈ ਜਿਸ ਪਰਿਵਾਰ ਦੇ ਵਿੱਚ ਜਿਸ ਪਿੰਡ ਦੇ ਵਿੱਚ ਜਿਸ ਅਥਪਾਕ ਏ ਉੱਥੇ ਸਭ ਕੁਝ ਹੈ ਜਿੱਥੇ ਵੈਰਵਰੋ ਦੇ ਉੱਥੇ ਕੁਛ ਨਹੀਂ ਤੁਸੀਂ ਕੀ ਹੋਰ ਵੀ ਪਿੰਡਾਂ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਮੈਂ ਸਭ ਪਿੰਡਾਂ ਨੂੰ ਇਹ ਹੀ ਕਹਿਣਾ ਵੀ ਜਿੱਥੋਂ ਤੱਕ ਵੀ ਹੋ ਸਕੇ ਸਮਤੀ ਕਰਕੇ ਇੱਕ ਨੁਮਾਇੰਦਾ ਇਹੋ ਜਿਹਾ ਚੁਣੋ ਜਿਹੜਾ ਕਿ ਪਿੰਡ ਨੂੰ ਅੱਗੇ ਲੈ ਕੇ ਬਲੰਦੀਆਂ ਤੱਕ ਲਿਜਾ ਸਕੇ ਕਿੰਮੀ ਵੋਟ ਕਿੰਨੀ ਹੈ ਪਿੰਡ ਦੀ ਟੋਟਲ ਸਾਡੇ ਪਾਣੇ 400 ਵੋਟ ਹੈ ਕਿਹੜੇ ਕਿਹੜੇ ਕੰਮ ਨੇ ਜਿਹੜੇ ਵੈਦ ਨੇ ਜੀ ਕਰਨਾ ਚਾਹੁੰਦੇ ਜੇ ਤੁਸੀਂ ਕਰੋਗੇ ਪਿੰਡ ਦੇ ਕੰਮ ਤੇ ਬਹੁਤ ਸਾਰੇ ਪਏ ਨੇ ਨਾ ਤੇ ਬੱਚਿਆਂ ਦੇ ਖੇਡਣ ਲਈ ਕੋਈ ਇੱਥੇ ਗਰਾਊਂਡ ਹੈ ਨਾ ਕਿਸੇ ਬੀਬੀਆਂ ਦੇ ਜਾਂ ਬੱਚਿਆਂ ਦੇ ਘੇੜਾ ਦੇਣ ਵਾਸਤੇ ਕੋਈ ਪਾਰਕ ਹੈ ਅਜੇ ਕੰਮ ਬਹੁਤ ਪਏ ਨੇ ਕਰਨ ਵਾਲੇ ਜਿਹੜੇ ਕਿ ਜੋ ਸਰਕਾਰ ਕੁਛ ਨਾ ਕੁਛ ਦਵੇਗੀ ਤੇ ਕਰਾਂਗੇ ਸਭ ਤੋਂ ਵੱਡਾ ਸਹਿਯੋਗ ਪਿੰਡ ਚੋਂ ਤੀਣਾ ਦਾ ਰਿਹਾ ਤੁਹਾਨੂੰ ਸਾਰੇ ਪਿੰਡ ਦਾ ਸਹਿਯੋਗ ਹੈ ਮੈਂ ਇੱਕ ਬੰਦੇ ਦਾ ਨਹੀਂ ਕਹਿ ਸਕਦਾ ਇੱਕ ਬੰਦੇ ਨਾਲ ਕਦੇ ਸਮਤੀ ਨਹੀਂ ਹੁੰਦੀ ਇੱਕ ਬੰਦਾ ਕਿਸੇ ਨੂੰ ਕੋਈ ਚੁਣਨ ਵਾਲਾ ਨਹੀਂ ਹੁੰਦਾ ਸਾਰਾ ਪਿੰਡ ਇਕੱਠਾ ਹੋਵੇ ਤੇ ਇੱਕ ਬੰਦੇ ਦੇ ਸਿਰ ਤੇ ਸੇਰਾ ਵੱਜਦਾ ਇੱਕ ਬੰਦਾ ਨਹੀਂ ਬਣ ਸਕਦਾ ਤੁਹਾਨੂੰ ਵੀ ਪ੍ਰਾਊਡ ਫੀਲ ਕਿਉਂ ਮਸ਼ਹੂਰ ਪਿੰਡਾਂ ਐਮੀ ਬਿਰਕ ਦੇ ਨਾਮ ਤੇ ਜਿਹੜਾ ਹੈਗਾ ਇਹ ਪੂਰਾ ਪੰਜਾਬ ਵਿੱਚ ਵੀ ਜਿਹੜਾ ਹੈਗਾ ਦਾ ਨਾਮ ਰੌਸ਼ਨ ਹੋਏਗਾ ਸਰਬਸੰਤਿ ਨੇ ਪ੍ਰਾਊਡ ਫੀਲ ਤੇ ਵੇਖੋ ਜਦੋਂ ਇੱਕ ਪਿੰਡ ਦਾ ਨਾਮ ਪੰਜਾਬ ਵਿੱਚ ਨਹੀਂ ਸਾਰੇ 90 ਬਲਾਕ ਵਿੱਚ ਨਹੀਂ ਇਕੱਲੇ ਪੰਜਾਬ ਵਿੱਚ ਨਹੀਂ ਇੰਡੀਆ ਵਿੱਚ ਨਹੀਂ ਵਰਲਡ ਦੇ ਵਿੱਚ ਨਾਮ ਹੈ ਪਿੰਡ ਦਾ ਬੇਟੇ ਕਰਕੇ ਲਾ ਲੋ ਜਾਂ ਜਿਸ ਤਰ੍ਹਾਂ ਵੀ ਲਾ ਲੋ ਪੂਰੇ ਵਰਲਡ ਦੇ ਵਿੱਚ ਨਾਮ ਹੈ ਅੱਜ ਕੱਲੇ ਪੰਜਾਬ ਦੇ ਵਿੱਚ ਨਹੀਂ ਪ੍ਰਾਊਡ ਫੀਲ ਤੇ ਹੁੰਦਾ ਹੀ ਹੈ ਜਦੋਂ ਇਤੋਂ ਦਾ ਕਰਪੜੇ ਹੋਈਏ ਪਹਿਲਾ ਨੰਬਰ ਤੇ ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋਇਆ ਜਾ ਉਹ ਕੰਮ ਹੋਇਆ ਬਾਕੀ ਪ੍ਰਾਊਡ ਸਾਨੂੰ ਸਾਡੇ ਅਮੀ ਬਿਰਕਾ ਜੀ ਨੇ ਮੇਰਾ ਭਤੀਜਾ ਹੀ ਹੈ ਬੇਟੇ ਨੇ ਤਾਂ ਉਹਨਾਂ ਦੇ ਡੈਡੀ ਜੀ ਨੂੰ ਸਾਰੇ ਪਿੰਡ ਨੇ ਸਨਮਾਨਿਤ ਕੀਤਾ ਹੈ ਬਾਕੀ ਨੌ ਉਹਨਾਂ ਦਾ ਰੋਸ਼ਨ ਹੈ ਪਹਿਲਾਂ ਵੀ ਐਮੀ ਮਿਰਕ ਦਾ ਤੇ ਹੁਣ ਵੀ ਇਹ ਪਿੰਡਲ ਕਰਨਗੇ ਤਾਂ ਹੀ ਇਸੇ ਕਰਕੇ ਸਾਰਪਸੰਤੀ ਇਹਨਾਂ ਤੇ ਕੀਤੀ ਹੈ ਇਹ ਵਧੀਆ ਮਤਲਬ ਕੰਮਕਾਰ ਕਰਨਗੇ ਮੂਰੇ ਹੋ ਕੇ ਜੋ ਵੀ ਕਰਨ ਨਾਲ ਕਰਾਉਣ ਨਾਲ ਇਹ ਖੁਦ ਆਪ ਵੀ ਅੱਗੇ ਵੀ ਪਹਿਲਾਂ ਕੰਮ ਕਰਾਉਂਦੇ ਨੇ ਨਾ ਹੁਣ ਵੀ ਇਸੇ ਕਰਕੇ ਇਹਨਾਂ ਨੂੰ ਸੰਮਤੀ ਨਾਲ ਜ਼ਰੂਰਤਾ ਵੀ ਜੋ ਕੰਮਕਾਰ ਕਰਨਗੇ ਆਪਦੀ ਮਰਜ਼ੀ ਨਾਲ ਮਤਲਬ ਪਿੰਡਵਿਆਂ ਨੂੰ ਨਾਲ ਲੈ ਕੇ ਸਾਰਿਆਂ ਦੇ ਸਹਿਯੋਗ ਨਾਲ ਕਰਨਗੇ ਜੋ ਵੀ ਕੰਮ ਹੋਣਗੇ ਜਿਵੇਂ ਪਾਰਕ ਬਣਨ ਵਾਲਾ ਸਾਡੇ ਪਿੰਡਾ ਗਰਾਊਂਡ ਬਣਨ ਵਾਲਾ ਸਾਡੇ ਪਿੰਡਾ ਐਮੀ ਜਹਿਮਤ ਜੇਮਾ ਬੱਚਿਆਂ ਵਾਸਤੇ ਜੇਮ ਐਮੀ ਨੇ ਖੁਦ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਸਾਚਾ ਜੀ ਜੇਮਾ ਵਾਸਤੇ ਜਗ੍ਹਾ ਲੈ ਦਿਓ ਕਿ ਜੇਮਾ ਜੇਮਾ ਦਾ ਸਮਾਨ ਰੱਖ ਕੇ ਦੇਵਾਂਗਾ ਮੈਂ ਤੁਹਾਨੂੰ ਜੇਮਾ ਬੱਚਿਆਂ ਵਾਸਤੇ ਜੇਮ ਅਸੀਂ ਹੁਣ ਮੈਂ ਐਮੀ ਵੀਰ ਨੂੰ ਕਹਾਂਗਾ ਵੀ ਬੇਟਾ ਹੁਣ ਤੇਰੇ ਡੈਡੀ ਨੂੰ ਸਰਪੰਚ ਬਣਾਤਾ ਹੈ ਤੇ ਮੈਨੂੰ ਜੇਮਾ ਦਾ ਸਮਾਨ ਲੈ ਕੇ ਦੇ ਤੇ ਜੇਮਾ ਦਾ ਸਮਾਨ ਵੀ ਰੱਖ ਪਾਵਾਂਗੇ ਤੁਹਾਨੂੰ ਆ ਬਾਕੀ ਜਿਵੇਂ ਵੀ ਹੋਗਾ ਸਾਰੇ ਕੰਮ ਪਿੰਡ ਦੇ ਵਧੀਆ ਕਰਵਾਵਾਂਗੇ ਜੇ ਸਾਰੇ ਪੰਚਾਇਤ ਰਲ ਕੇ ਇੰਨੇ ਪਿੰਡ 'ਚ ਜਿਹੜੇ ਹੈਗੇ ਪਾਰਟੀ ਦੇ ਤਾਂ ਸਾਰੇ ਦੇ ਨੁਮਾਇੰਦੇ ਜਿਵੇਂ ਕਾਂਗਰਸ ਹੋ ਗਿਆ, ਅਕਾਲੀ ਹੋ ਗਿਆ, ਆਪ ਹੋ ਗਿਆ। ਫਿਰ ਵੀ ਸ਼ਰਮ ਸੰਮਤੀ ਹੋਈ ਹੈ ਬਹੁਤ ਵੱਡੀ ਗੱਲ ਆ। ਹਾਜੀ ਹਾਜੀ ਕਿਸੇ ਨੇ ਕੋਈ ਇਤਰਾਜ ਨਹੀਂ ਜੀ ਕੀਤਾ ਹੈਗਾ। ਸਾਰੇ ਪਾਰਟੀਆਂ ਇਕੱਠੀਆਂ ਨੇ ਜੀ। ਕੋਈ ਨਹੀਂ ਜੀ ਸਾਡੇ ਪਿੰਡ 'ਚ ਪਾਰਟੀ ਬਾਜ਼ੀ ਨਹੀਂ। ਮਤਲਬ ਇੱਕ ਪਰਿਵਾਰ ਦੇ ਤੌਰ ਤੇ ਚੱਲਦੇ ਨੇ ਜੀ ਸਾਰਾ। ਕੀ ਲੱਗਦਾ ਜੇ ਸਾਰੇ ਇਸ ਤਰ੍ਹਾਂ ਤੁਹਾਡੇ ਪਿੰਡ ਵਾਂਗੂ ਸੋਚਣ ਤਾਂ ਵੀ ਲੜਾਈਆਂ ਤਾਂ ਹੋਣਗੀਆਂ ਨਹੀਂ ਤੇ ਪਿਆਰ ਵੀ ਵਧੇਗਾ। ਹਾਜੀ ਪਹਿਲਾ ਸਾਰੇ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਕੀ ਸਾਰੇ ਸਰਪੰਸਤੀ ਨਾਲ ਸੁਣੋ ਕੋਈ ਲੜਾਈ ਨਾ ਹੋਵੇ ਕੋਈ ਝਗੜਾ ਨਾ ਹੋਵੇ ਐਵੇਂ ਵੱਡ ਟੋਕ ਕਰਕੇ ਕੋਈ ਜੇਲ੍ਹ ਚ ਚਲੇ ਜਾਂਦਾ ਕੋਈ ਕਿਤੇ ਦੁਰ ਜਾਂਦਾ ਤੇ ਕੋਈ ਨਸ਼ੇ ਕਰਦਾ ਰੇ ਕੋਈ ਸ਼ਰਾਬਾਂ ਪੀਉਂਦੇ ਨੇ ਜੋ ਫਿਰ ਗਲਤੀ ਹੈ ਜੀ ਫਿਰ ਨਸ਼ਾ ਵੱਧਦਾ ਜੀ ਇਸ ਕਰਕੇ ਜੇ ਸਰਪੰਸਤੀ ਹੋ ਜੇ ਬਹੁਤ ਵਧੀਆ ਗੱਲ ਹੈ ਜੀ ਸਾਰੇ ਪਿੰਡ ਵਾਲੇ ਬੇਨਤੀ ਹੈ ਵੀ ਸਰਪੰਸਤੀ ਕਰੋ ਧੰਨਵਾਦ ਜੀ ਹਾਂਜੀ ਪਹਿਲਾਂ ਤਾਂ ਵੈਕ ਜੀ ਦਾ ਖਾਲਸਾ ਵੈਕ ਜੀ ਕੀ ਫੱਦੇ ਮੈਂ ਵੇਖੋ ਇਹ ਅਸੀਂ ਬਹੁਤ ਹੀ ਵਧੀਆ ਮਹਿਸੂਸ ਕਰਦੇ ਹਾਂ ਵੇਖੋ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਸਰਪੰਚ ਜੋ ਬਣਦੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਲੜਾਈ ਕਲੇਸ਼ ਕਿਸੇ ਵੀ ਤਰ੍ਹਾਂ ਅਸੀਂ ਸਾਡੀ ਉਹ ਵੀ ਸਹਿਮਤੀ ਵਾਲੇ ਕੰਮ ਹੁੰਦਾ ਤੇ ਬਾਕੀ ਰਹੇ ਹੁਣ ਸਹਿਮਤੀ ਜਿਹੜੀ ਸਾਡੇ ਵੀਰ ਗੁਰਚਰਨ ਸਿੰਘ ਜੀ ਇਹਨਾਂ ਦਾ ਬਹੁਤ ਹੱਥਾਂ ਵਿੱਚ ਇਹਨਾਂ ਨੇ ਅੱਗੇ ਹੋ ਕੇ ਸਾਰੇ ਨੂੰ ਪ੍ਰੇਰਿਆ ਤੇ ਬਾਕੀ ਐਵੇਂ ਵੀ ਜੇ ਵੇਖੋ ਆਪਾਂ ਸਰਕਾਰਾਂ ਨੂੰ ਦੋਸ਼ ਦਿੰਨੇ ਆ ਪਹਿਲਾਂ ਆਪਣੇ ਘਰ ਤੋਂ ਸੁਧਾਰ ਕਰਨਾ ਜ਼ਰੂਰੀ ਏ ਤੇ ਅਸੀਂ ਮਹਿਸੂਸ ਕਰਦੇ ਆ ਇਸ ਗੱਲ ਨੂੰ ਪ੍ਰਾਊਡ ਫੀਲ ਕਰਦੇ ਆ ਵੀ ਸਾਡੇ ਪਿੰਡ ਦਾ ਸਰਪੰਚ ਜੋ ਬਣੇ ਨੇ ਸਾਡੇ ਚਾਚਾ ਜੀ ਨੇ ਖੁਦ ਤੇ ਜੋ ਐਮੀ ਵਿਰਕ ਜੀ ਨੇ ਉਹ ਸਾਡੇ ਮਾਪਦੇ ਮੇਰਾ ਦਿਹੋਰੀ ਐ ਮੈਂ ਮਾਸੀ ਵੀ ਲੱਗਦੀ ਆ ਤੇ ਭਰਜਾਈ ਵੀ ਲੱਗਦੀ ਆ ਤੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਇਸ ਕਰਕੇ ਕਿੰਨੇ ਟਾਈਮ ਤੋਂ ਸਰਬਸੰਤੀ ਹੋ ਰਹੀ ਐ ਜਿਵੇਂ ਪਿੰਡ ਦੇ ਤੁਸੀਂ ਕਹਦੇ ਵੀ ਚੋਣ ਚੋਣੇ ਇਹ ਜੀ ਪਹਿਲੀ ਵਾਰ ਹੋਈ ਐ ਅੱਛਾ ਹਾਂਜੀ ਪਹਿਲੀ ਵਾਰ ਹੋਈ ਐ ਤੇ ਬਾਕੀ ਪਹਿਲਾਂ ਵੀ ਜੋ ਸਾਡੇ ਇਥੇ ਸਰਪੰਚ ਬਣਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੈਰ ਵਿਰੋਧ ਕਿਸੇ ਵੀ ਤਰ੍ਹਾਂ ਦਾ ਨਹੀਂ ਸਭ ਮਿਲ ਕੇ ਚੱਲਦੇ ਨੇ ਇਮਾਨ ਦੇ ਵਿੱਚ ਕਿਵੇਂ ਆਇਆ ਕਿ ਸਰਬਸੰਮਤੀ ਨਾਲ ਚੁਣਿਆ ਜਾਣਾ ਚਾਹੀਦਾ ਇਹ ਵੇਖੋ ਜੀ ਨਗਰ ਦਾ ਹੀ ਫੈਸਲਾ ਸੀ ਤੇ ਉਹਨਾਂ ਨੇ ਇਹ ਮਾਨ ਬਖਸ਼ਿਆ ਜੋ ਨਗਰ ਨੇ ਬਖਸ਼ਿਆ ਕੱਲਾ ਤਾਂ ਕੋਈ ਵੀ ਸਮਰੱਥ ਨਹੀਂ ਹੁੰਦਾ ਤੇ ਨਗਰ ਦੇ ਨਾਲ ਹੀ ਅਸੀਂ ਵੱਡੇ ਹੋਏ ਹਾਂ ਤੇ ਸਾਡੇ ਚਾਚਾ ਜੀ ਜਿਹੜੇ ਨੇ ਅੱਗੇ ਆਏ ਨੇ ਤੇ ਇਹ ਵੇਖੋ ਅੱਜ ਸਰਪੰਚ ਬਣ ਕੇ ਨਹੀਂ ਇਹ ਪਹਿਲਾਂ ਤੋਂ ਵੀ ਇਹਨਾਂ ਦਾ ਇਹ ਧਰਮ ਹੈ ਵੀ ਜੋ ਵੀ ਇਹ ਕੰਮ ਨਗਰ ਦੇ ਵਿੱਚ ਕਰਦੇ ਨੇ ਵੀ ਅੱਗੇ ਹੋ ਕੇ ਕਰਦੇ ਨੇ ਸਭ ਤੋਂ ਪਹਿਲੇ ਇਹਨਾਂ ਦੀ ਹੁੰਦੀ ਹੈ ਤੇ ਹੁਣ ਤਾਂ ਸਰਪੰਚ ਨੇ ਹੁਣ ਤਾਂ ਵੇਖੋ ਕਰਨੀ ਗਈ ਕਰਨੀ ਬਤੌਰ ਐਮਵੀ ਦੇ ਫੈਮਿਲੀ ਮੈਂਬਰ ਤੁਸੀਂ ਕਿੰਨਾ ਕੁ ਅਸੀਂ ਤਾਂ ਜੀ ਵੇਖੋ ਸਾਡੇ ਘਰ ਦੇ ਵਿੱਚ ਇੱਕ ਚਰਾਗ ਜਿਹੜਾ ਹੈ ਵੀ ਉਹਨੇ ਇਹਨੇ ਆਰਵਰਡ ਦੇ ਵਿੱਚ ਹੀ ਉਹਨਾਂ ਨੇ ਇੱਕ ਨਾ ਰੋਸ਼ਨ ਕੀਤਾ ਤੇ ਉਹਦੇ ਵਿੱਚ ਸਾਨੂੰ ਪਰਿਵਾਰ ਨੂੰ ਤਾਂ ਨਗਰ ਨੂੰ ਮੈਂ ਮਹਿਸੂਸ ਕਰਦਾ ਐ ਇਸ ਗੱਲ ਤੇ ਮਾਣ ਕਰਦਾ ਐ ਤੇ ਅਸੀਂ ਤਾਂ ਉਹਨਾਂ ਦੇ ਘਰ ਦੇ ਮੈਂਬਰ ਆ ਕਿਵੇਂ ਮਨਚ ਆਇਆ ਜਿਹੜਾ ਹੈਗਾ ਜ਼ਿਆਦਾਤਰ ਪਿੰਡਾਂ 'ਚ ਲੜਾਈਆਂ ਹੋ ਰਹੀਆਂ ਨੇ ਪਰਚੇ ਦਰਜ ਹੋ ਰਹੇ ਨੇ ਤੁਹਾਡੇ ਮਨਚ ਕਿਵੇਂ ਆਇਆ ਵੀ ਸਰਪੰਚ ਜੀ ਦੇਖੋ ਜੀ ਜਿਹੜੀਆਂ ਲੜਾਈ ਝਗੜੇ ਹੋ ਰਹੇ ਨੇ ਇਹਦੀ ਵੀ ਅਸੀਂ ਮਤਲਬ ਇੱਕ ਸਖਤ ਨਿੰਦਾ ਕਰਦੇ ਹਾਂ ਉਹ ਚੀਜ਼ਾਂ ਠੀਕ ਨਹੀਂ ਹੈ ਪਰ ਸਾਡੇ ਨਗਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਬਹੁਤ ਹੀ ਸਲਾਘਾਯੋਗ ਕਦਮ ਚੱਕਿਆ ਜਿਹੜਾ ਕਿ ਸਮਤੀ ਨਾਲ ਪਿੰਡ ਦੇ ਵਿੱਚ ਪੰਚਾਇਤ ਚੁਣੀ ਗਈ ਔਰ ਮੈਂ ਬਹੁਤ ਨਗਰ ਦਾ ਧੰਨਵਾਦ ਕਰਦਾ ਇਸ ਚੀਜ਼ ਦੇ ਉੱਤੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਅਸੀਂ ਇਹ ਵੀ ਕਵਾਂਗੇ ਕਿਹਰ ਨਗਰ ਨੂੰ ਮਤਲਬ ਇਸ ਕਦਮ ਦੇ ਉੱਤੇ ਉੱਠਣਾ ਚਾਹੀਦਾ ਹੈ ਔਰ ਇਹ ਵਧੀਆ ਕਦਮ ਲੈਣੇ ਚਾਹੀਦੇ ਨੇ ਐਮੀਵਿਰਕ ਦਾ ਪਿੰਡਾ ਕਿੰਨਾ ਇੱਕ ਪ੍ਰਾਊਡ ਫੀਲ ਹੁੰਦਾ ਇਸ ਪਿੰਡ ਨੂੰ ਦੇਖੋ ਜਦੋਂ ਅਸੀਂ ਤਕਰੀਬਨ ਬਾਹਰ ਕਿਤੇ ਵੀ ਜਾਂਦੇ ਆ ਕਿਸੇ ਨੂੰ ਅਸੀਂ ਆਪਣਾ ਕੋਈ ਮੀਟਿੰਗ ਹੁੰਦੀ ਹੈ ਜਾਂ ਕਿਤੇ ਕੁਝ ਵੀ ਹੁੰਦਾ ਹੈ ਤਾਂ ਜਦੋਂ ਅਸੀਂ ਆਪਣੇ ਪਿੰਡ ਦਾ ਨਾਮ ਲੈਂਦੇ ਆ ਸਾਨੂੰ ਹਰੇਕ ਉੱਥੇ ਐਂ ਕਹਿੰਦਾ ਜੀ ਐਮੀਵਿਰਕ ਦਾ ਪਿੰਡਾ ਸਾਨੂੰ ਬਹੁਤ ਪ੍ਰਾਊਡ ਹੁੰਦਾ ਔਰ ਅਸੀਂ ਉੱਥੇ ਬਹੁਤ ਮਤਲਬ ਸਹੀ ਆਪਣੇ ਸਹੀ ਢੰਗ ਨਾਲ ਕਰਦੇ ਆ ਕਿ ਹਾਂ ਜੀ ਸਾਡੇ ਪਿੰਡ ਦੇ ਨੇ ਸਾਨੂੰ ਪ੍ਰਾਊਡ ਹੈ ਸਟਾਰ ਨੇ ਇੱਕ ਬਹੁਤ ਵਧੀਆ ਔਰ ਅੱਜ ਹੋਰ ਪ੍ਰਾਊਡ ਫੀਲ ਆ ਜੋ ਸਰਬਸੰਤੀ ਹੋ ਗਿਆ। ਹਾਂਜੀ ਸਰ ਅਸੀਂ ਇਸ ਚੀਜ਼ ਦੇ ਉੱਤੇ ਵੀ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡੇ ਨਗਰ ਦਾ ਹੋਰ ਵੀ ਨਾਮ ਹੋਣਾ ਹੈ ਔਰ ਇਹਦੇ ਨਾਲ ਸਾਡੇ ਐਮ ਵੀਰ ਕਬੀਰ ਜੀ ਨੂੰ ਵੀ ਕਾਫੀ ਜਿਹੜਾ ਉਹਨੂੰ ਵੀ ਮਾਣ ਮਿਲਣਾ ਹੈ ਹੋਰ। ਮੈਂ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਦਾ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ। ਠੀਕ ਹੈ ਜੀ। ਥੋੜੀ ਆਵਾਜ਼ ਨਾਲ ਤੇ ਹੋਰ ਜਿਹੜੇ ਹੈਗੇ ਨੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੇ ਤੁਸੀਂ ਲੈ ਕੇ ਚੱਲੋਗੇ ਕਿ ਤੁਸੀਂ ਵੀ ਨੌਜਵਾਨ ਨੇ ਦੇਖੋ ਜੀ ਪਹਿਲ ਦੇ ਆਧਾਰ ਤੇ ਤਾਂ ਹੀ ਪਹਿਲਾਂ ਤਾਂ ਜੋ ਪਿੰਡ 'ਚ ਜੋ ਨਹੀਂ ਹੋਇਆ ਉਹ ਹੀ ਕਰਾਂਗੇ ਜਿਵੇਂ ਪਿੰਡ ਦੀ ਫਰਨੀ ਜਿਹੜੀ ਹੈ ਉਹ ਕੱਚੀ ਹੈ ਜਿਵੇਂ ਸੜਕਾਂ ਦੇ ਆਲੇ ਦੁਆਲੇ ਮਤਲਬ ਯੂਫੰਟਾ ਤਾਂ ਐਡਾ ਵਧੀਆ ਉਹ ਹੈ ਨਹੀਂ ਕਿ ਉੱਥੋਂ ਕੋਈ ਸਾਧਨ ਚੰਗੀ ਤਰ੍ਹਾਂ ਲੰਘ ਸਕੇ ਉਹ ਫਰਨੀ ਪੱਕੀ ਹੋਣੀ ਚਾਹੀਦੀ ਹੈ ਬਾਕੀ ਗਰਾਊਂਡ ਦਾ ਕੰਮ ਹੋਣਾ ਚਾਹੀਦਾ ਤਹਿ ਜੀ ਨੇ ਪਹਿਲਾਂ ਦੱਸਿਆ ਥੋਨੂੰ ਸਾਰੇ ਕੰਮ ਹੋ ਨੇ ਬਾਕੀ ਉਹ ਵੀ ਜੇ ਕੋਈ ਪਹਿਲਾਂ ਵੀ ਕੁਝ ਨਹੀਂ ਸੀ ਮਤਲਬ ਕਿ ਗ੍ਰਾਂਟ ਵਗੈਰਾ ਹੁੰਦੀ ਤਾਂ ਤਾਂ ਜੀ ਕੋਲੋਂ ਜਿਵੇਂ ਇਹਨਾਂ ਨੇ ਸਕੂਲ ਰੰਗ ਰੋਗਨ ਕਰਾਇਆ ਮਤਲਬ ਕਿ ਕੋਲੋਂ ਵੀ ਕਰਾਉਂਦੇ ਰਹਿੰਦੇ ਨੇ ਕੰਮ ਹੋਂ ਤਾਂ ਖੁਦ ਸਰਪੰਚ ਨੇ ਫਿਰ ਸਾਰਾ ਕੁਰਸੀ ਅੱਗੇ ਹੋ ਕੇ ਚੱਲ ਪਈ ਪਹਿਲੀ ਤੋਂ ਮਤਲਬ ਪਿੰਡ ਦੇ ਸੁਧਾਰ ਲਈ ਜਿਹੜਾ ਹੈਗਾ ਅੱਗੇ ਰਹਿ ਬਿਲਕੁਲ ਬਿਲਕੁਲ ਇਸ ਤੋਂ ਕੋਈ ਦੂਰ ਹੈ ਨਹੀਂ ਗੱਲ ਇਹਨਾਂ ਨੇ ਜੋ ਵੀ ਕੀਤਾ ਅੱਗੇ ਹੋ ਕੇ ਕੀਤਾ ਪਿੰਡ ਦੇ ਭਲੇ ਦੀ ਕੀਤਾ ਸਾਰਾ